ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵੀਰਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਸਾਡੀ ਧਰਤੀ ਇੱਕ ਵਿਲੱਖਣ ਗ੍ਰਹਿ ਹੈ ਜਿਸ ਤੇ ਜੀਵਨ ਦੇ ਅਣਗਿਣਤ ਰੰਗ ਹਨ, ਪਰ ਇਸੇ ਗ੍ਰਹਿ ਤੇ ਕੁਝ ਅਜਿਹੀਆਂ ਥਾਵਾਂ ਵੀ ਹਨ ਜਿੱਥੇ ਹਾਲਾਤ ਇੰਨੇ ਕਠੋਰ ਅਤੇ ਅੱਤ ਦੇ ਐਕਸਟ੍ਰੀਮ ਹਨ ਕਿ ਉੱਥੇ ਜੀਵਨ ਦੀ ਕਲਪਨਾ ਕਰਨਾ ਵੀ ਮੁਸ਼ਕਿਲ ਹੈ। ਇਹ ਧਰਤੀ ਤੇ ਮੌਜੂਦ ਨਰਕ ਦੇ ਟੁਕੜੇ ਹਨ। ਜੇਕਰ ਤੁਹਾਨੂੰ ਸਤਵੰਜਾ ਡਿਗਰੀ ਸੈਲਸੀਅਸ ਜਿੰਨੇ ਉੱਚੇ ਤਾਪਮਾਨ ਵਿੱਚ ਖੜ੍ਹਾ ਕਰ ਦਿੱਤਾ ਜਾਵੇ ਤਾਂ ਕੀ ਹੋਵੇਗਾ? ਇਸ ਗਰਮੀ ਵਿੱਚ ਪਾਣੀ ਉਬਲਣ ਦੇ ਅੱਧੇ ਰਸਤੇ ਤੇ ਹੁੰਦਾ ਹੈ ਅਤੇ ਮਨੁੱਖੀ ਸਰੀਰ ਕੁਝ ਹੀ ਘੰਟਿਆਂ ਵਿੱਚ ਕੰਮ ਕਰਨਾ ਬੰਦ ਕਰ ਸਕਦਾ ਹੈ। ਜੀ ਹਾਂ, ਧਰਤੀ ਤੇ ਅਜਿਹੀਆਂ ਥਾਵਾਂ ਵੀ ਹਨ ਜੋ ਇੰਨੀਆਂ ਗਰਮ ਹੋ ਜਾਂਦੀਆਂ ਹਨ। ਇਸ ਦੇ ਉਲਟ ਕੁਝ ਥਾਵਾਂ ਇੰਨੀਆਂ ਠੰਡੀਆਂ ਹਨ ਕਿ ਉੱਥੇ ਸਾਹ ਲੈਣ ਨਾਲ ਤੁਹਾਡੇ ਫੇਫੜੇ ਜੰਮ ਸਕਦੇ ਹਨ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਧਰਤੀ ਦੇ ਇਹਨਾਂ ਹੀ ਦੋ ਅੱਤ ਦੇ ਕਿਨਾਰਿਆਂ ਦੀ ਯਾਤਰਾ ਕਰਾਂਗੇ। ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਦਾ ਨੱਬੇ ਸਾਲ ਪੁਰਾਣਾ ਰਿਕਾਰਡ ਇੱਕ ਵੱਡਾ ਵਿਵਾਦ ਕਿਉਂ ਬਣ ਗਿਆ ਅਤੇ ਉਸ ਨੂੰ ਰੱਦ ਕਿਉਂ ਕਰ ਦਿੱਤਾ ਗਿਆ? ਅੱਜ ਅਧਿਕਾਰਿਤ ਤੌਰ ਤੇ ਧਰਤੀ ਤੇ ਸਭ ਤੋਂ ਗਰਮ ਜਗ੍ਹਾ ਕਿਹੜੀ ਹੈ ਅਤੇ ਉੱਥੇ ਇੰਨੀ ਗਰਮੀ ਕਿਉਂ ਪੈਂਦੀ ਹੈ? ਧਰਤੀ ਤੇ ਸਭ ਤੋਂ ਠੰਡੀ ਜਗ੍ਹਾ ਤੇ ਤਾਪਮਾਨ ਮਾਈਨਸ ਉਨਾਨਵੇਂ ਪੁਆਇੰਟ ਦੋ ਡਿਗਰੀ ਸੈਲਸੀਅਸ ਤੱਕ ਕਿਉਂ ਡਿੱਗ ਜਾਂਦਾ ਹੈ? ਮਨੁੱਖੀ ਸਰੀਰ ਅਜਿਹੇ ਅੱਤ ਦੇ ਤਾਪਮਾਨਾਂ ਦਾ ਸਾਹਮਣਾ ਕਿਵੇਂ ਕਰਦਾ ਹੈ ਅਤੇ ਇਸ ਦੀਆਂ ਹੱਦਾਂ ਕੀ ਹਨ? ਅਤੇ ਦੁਨੀਆ ਦਾ ਸਭ ਤੋਂ ਠੰਡਾ ਵਸਦਾ ਹੋਇਆ ਪਿੰਡ ਕਿਹੜਾ ਹੈ ਜਿੱਥੇ ਲੋਕ ਅੱਜ ਵੀ ਰਹਿੰਦੇ ਹਨ? ਕੀ ਕੋਈ ਅਜਿਹੀ ਜਗ੍ਹਾ ਹੈ ਜਿੱਥੇ ਜ਼ਮੀਨ ਇੰਨੀ ਗਰਮ ਹੋ ਜਾਂਦੀ ਹੈ ਕਿ ਤੁਸੀਂ ਉਸ ਦੇ ਉੱਤੇ ਆਮਲੇਟ ਬਣਾ ਸਕਦੇ ਹੋ? ਆਓ ਸਾਡੇ ਗ੍ਰਹਿ ਦੇ ਸਭ ਤੋਂ ਗਰਮ ਅਤੇ ਸਭ ਤੋਂ ਠੰਡੇ ਰਾਜ਼ਾਂ ਤੋਂ ਪਰਦਾ ਚੁੱਕੀਏ। ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਦਾ ਨੱਬੇ ਸਾਲ ਪੁਰਾਣਾ ਵਿਸ਼ਵ ਰਿਕਾਰਡ ਇੱਕ ਵੱਡਾ ਵਿਵਾਦ ਕਿਉਂ ਬਣ ਗਿਆ ਅਤੇ ਅੰਤ ਵਿੱਚ ਉਸ ਨੂੰ ਇੱਕ ਵੱਡੀ ਗਲਤੀ ਦਾ ਕਰਾਰ ਦੇ ਕੇ ਰੱਦ ਕਿਉਂ ਕਰ ਦਿੱਤਾ? ਨੱਬੇ ਸਾਲਾਂ ਤੱਕ ਦੁਨੀਆ ਭਰ ਦੀਆਂ ਭੂਗੋਲ ਦੀਆਂ ਕਿਤਾਬਾਂ ਅਤੇ Guinness Book of World Records ਵਿੱਚ ਇੱਕੋ ਹੀ ਨਾਮ ਧਰਤੀ ਤੇ ਸਭ ਤੋਂ ਗਰਮ ਸਥਾਨ ਵਜੋਂ ਦਰਜ ਸੀ, Al Aziziyah, Libya. ਇਹ ਰਿਕਾਰਡ ਤੇਰਾਂ ਸਤੰਬਰ ਉੱਨੀ ਸੌ ਬਾਈ ਨੂੰ ਸਥਾਪਿਤ ਕੀਤਾ ਗਿਆ ਸੀ, ਜਦੋਂ ਉੱਥੋਂ ਦੇ ਇੱਕ ਇਤਾਲਵੀ ਫੌਜੀ ਅੱਡੇ ਤੇ ਤਾਪਮਾਨ ਸਤਵੰਜਾ ਪੁਆਇੰਟ ਸੱਤ ਡਿਗਰੀ ਸੈਲਸੀਅਸ ਜਾਂ ਇੱਕ ਸੌ ਛੱਤੀ ਡਿਗਰੀ ਫਾਰਨਹੀਟ ਦਰਜ ਕੀਤਾ ਗਿਆ ਸੀ। ਨੱਬੇ ਸਾਲਾਂ ਤੱਕ ਇਸ ਰਿਕਾਰਡ ਤੇ ਕੋਈ ਸਵਾਲ ਨਹੀਂ ਉਠਾਇਆ ਗਿਆ, ਪਰ ਦੋ ਹਜ਼ਾਰ ਦਸ ਵਿੱਚ ਵਿਸ਼ਵ ਮੌਸਮ ਵਿਗਿਆਨ ਸੰਗਠਨ ਦੇ ਕੁਝ ਮਾਹਿਰਾਂ ਨੇ ਇਸ ਪੁਰਾਣੇ ਰਿਕਾਰਡ ਦੀ ਦੁਬਾਰਾ ਜਾਂਚ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਇੱਕ ਅੰਤਰਰਾਸ਼ਟਰੀ ਟੀਮ ਬਣਾਈ ਅਤੇ ਉੱਨੀ ਸੌ ਬਾਈ ਦੇ ਉਸ ਦਿਨ ਦੇ ਅਸਲ ਲੌਗਬੁੱਕ ਅਤੇ ਰਿਕਾਰਡਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੀ ਜਾਂਚ ਪੜਤਾਲ, ਜੋ ਕਿ ਇੱਕ ਜਾਸੂਸੀ ਕਹਾਣੀ ਵਾਂਗ ਸੀ, ਨੇ ਕਈ ਹੈਰਾਨੀਜਨਕ ਤੱਥਾਂ ਦਾ ਖੁਲਾਸਾ ਕੀਤਾ। ਪਹਿਲਾ, ਉਹਨਾਂ ਨੇ ਪਾਇਆ ਕਿ ਜਿਸ ਵਿਅਕਤੀ ਨੇ ਇਹ ਤਾਪਮਾਨ ਦਰਜ ਕੀਤਾ ਸੀ, ਉਹ ਇੱਕ ਨਵਾਂ ਅਤੇ ਗੈਰ-ਤਜਰਬੇਕਾਰ ਨਿਰੀਖਕ ਸੀ, ਜੋ ਸ਼ਾਇਦ ਥਰਮਾਮੀਟਰ ਨੂੰ ਸਹੀ ਢੰਗ ਨਾਲ ਪੜ੍ਹਨਾ ਨਹੀਂ ਜਾਣਦਾ ਸੀ। ਦੂਜਾ, ਜਿਸ ਥਰਮਾਮੀਟਰ ਦੀ ਵਰਤੋਂ ਕੀਤੀ ਗਈ ਸੀ, ਉਹ ਇੱਕ ਪੁਰਾਣੀ ਕਿਸਮ ਦਾ ਬੇਲਾਨੀ ਸਿਕਸ ਥਰਮੋਗ੍ਰਾਫ ਸੀ, ਜੋ ਕਿ ਇੱਕ ਅੱਜ ਦੇ ਆਧੁਨਿਕ ਥਰਮਾਮੀਟਰਾਂ ਦੇ ਮੁਕਾਬਲੇ ਬਹੁਤ ਗਲਤ ਹੋ ਸਕਦਾ ਹੈ ਅਤੇ ਇਸ ਨੂੰ ਪੜ੍ਹਨਾ ਵੀ ਮੁਸ਼ਕਲ ਹੁੰਦਾ ਹੈ। ਤੀਜਾ ਅਤੇ ਸਭ ਤੋਂ ਵੱਡਾ ਸਬੂਤ ਇਹ ਸੀ ਕਿ ਜਿਸ ਜਗ੍ਹਾ ਤੇ ਇਹ ਥਰਮਾਮੀਟਰ ਰੱਖਿਆ ਗਿਆ ਸੀ, ਉਹ ਇੱਕ ਗੂੜ੍ਹੇ ਟਾਰ ਵਰਗੇ ਪਦਾਰਥ ਦੇ ਉੱਪਰ ਸੀ। ਇਹ ਗੂੜ੍ਹੀ ਸਤ੍ਹਾ ਸੂਰਜ ਦੀ ਰੌਸ਼ਨੀ ਨੂੰ ਸੋਖ ਕੇ ਆਲੇ-ਦੁਆਲੇ ਦੀ ਹਵਾ ਨੂੰ ਹੋਰ ਗਰਮ ਕਰ ਦਿੰਦੀ ਹੈ, ਜਿਸ ਨਾਲ ਤਾਪਮਾਨ ਦਾ ਇੱਕ ਗਲਤ ਅਤੇ ਵਧਿਆ ਹੋਇਆ ਰੀਡਿੰਗ ਮਿਲਦਾ ਹੈ। ਇਹਨਾਂ ਸਾਰੇ ਸਬੂਤਾਂ ਦੇ ਆਧਾਰ 'ਤੇ ਦੋ ਹਜ਼ਾਰ ਬਾਰਾਂ ਵਿੱਚ ਡਬਲਿਊ ਐਮ ਓ ਨੇ ਅਧਿਕਾਰਤ ਤੌਰ 'ਤੇ ਐਲਾਨ ਕੀਤਾ ਕਿ ਅਲ ਅਜ਼ੀਜ਼ੀਆ ਦਾ ਨੱਬੇ ਸਾਲ ਪੁਰਾਣਾ ਰਿਕਾਰਡ ਅਵੈਧ ਹੈ। ਇਸ ਨਾਲ ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਦਾ ਖਿਤਾਬ ਇੱਕ ਨਵੇਂ ਪਰ ਪੁਰਾਣੇ ਦਾਅਵੇਦਾਰ ਕੋਲ ਵਾਪਸ ਚਲਾ ਗਿਆ। ਅਲ ਅਜ਼ੀਜ਼ੀਆ ਦਾ ਰਿਕਾਰਡ ਰੱਦ ਹੋਣ ਤੋਂ ਬਾਅਦ ਅੱਜ ਅਧਿਕਾਰਤ ਤੌਰ 'ਤੇ ਧਰਤੀ 'ਤੇ ਸਭ ਤੋਂ ਗਰਮ ਜਗ੍ਹਾ ਕਿਹੜੀ ਹੈ ਅਤੇ ਉੱਥੇ ਇੰਨੀ ਅੱਗ ਵਰਗੀ ਗਰਮੀ ਕਿਉਂ ਪੈਂਦੀ ਹੈ? ਨਵਾਂ ਰਿਕਾਰਡ ਧਾਰਕ ਅਸਲ ਵਿੱਚ ਪੁਰਾਣਾ ਰਿਕਾਰਡ ਧਾਰਕ ਸੀ, ਜਿਸ ਨੂੰ ਅਲ ਅਜ਼ੀਜ਼ੀਆ ਨੇ ਪਛਾੜ ਦਿੱਤਾ ਸੀ। ਇਹ ਜਗ੍ਹਾ ਹੈ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਸਥਿਤ ਮੌਤ ਦੀ ਘਾਟੀ, ਯਾਨੀ Death Valley. ਦਸ ਜੁਲਾਈ ਉੱਨੀ ਸੌ ਤੇਰਾਂ ਨੂੰ Death Valley ਦੇ ਫਰਨੇਸ ਕ੍ਰੀਕ ਨਾਂ ਦੇ ਸਥਾਨ 'ਤੇ ਤਾਪਮਾਨ ਛਪੰਜਾ ਪੁਆਇੰਟ ਸੱਤ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਸੀ। ਦੋ ਹਜ਼ਾਰ ਬਾਰਾਂ ਤੋਂ ਇਹ ਧਰਤੀ 'ਤੇ ਰਿਕਾਰਡ ਕੀਤਾ ਗਿਆ ਸਭ ਤੋਂ ਉੱਚਾ ਹਵਾ ਦਾ ਤਾਪਮਾਨ ਹੈ। Death Valley ਦਾ ਨਾਮ ਹੀ ਉਸ ਦੇ ਭਿਆਨਕ ਵਾਤਾਵਰਣ ਨੂੰ ਦਰਸਾਉਂਦਾ ਹੈ, ਪਰ ਇੱਥੇ ਇੰਨੀ ਜ਼ਿਆਦਾ ਗਰਮੀ ਹੋਣ ਦੇ ਕਈ ਭੂਗੋਲਿਕ ਕਾਰਨ ਹਨ। ਪਹਿਲਾ, ਇਸ ਦੀ ਡੂੰਘਾਈ। Death Valley ਦਾ ਵੱਡਾ ਹਿੱਸਾ ਸਮੁੰਦਰੀ ਤਲ ਤੋਂ ਵੀ ਹੇਠਾਂ ਹੈ, ਜੋ ਇਸ ਨੂੰ ਉੱਤਰੀ ਅਮਰੀਕਾ ਦਾ ਸਭ ਤੋਂ ਨੀਵਾਂ ਬਿੰਦੂ ਬਣਾਉਂਦਾ ਹੈ। ਨੀਵੀਂ ਉਚਾਈ 'ਤੇ ਹਵਾ ਦਾ ਦਬਾਅ ਵੱਧਦਾ ਹੈ, ਜੋ ਗਰਮੀ ਨੂੰ ਫਸਾ ਲੈਂਦਾ ਹੈ। ਦੂਜਾ, ਇਸ ਦੀ ਭੂਗੋਲਿਕ ਸਥਿਤੀ। ਇਹ ਇੱਕ ਲੰਬੀ ਅਤੇ ਤੰਗ ਘਾਟੀ ਹੈ ਜੋ ਉੱਚੇ ਪਹਾੜਾਂ ਨਾਲ ਘਿਰੀ ਹੋਈ ਹੈ। ਇਹ ਪਹਾੜ ਪ੍ਰਸ਼ਾਂਤ ਮਹਾਸਾਗਰ ਤੋਂ ਆਉਣ ਵਾਲੀਆਂ ਠੰਡੀਆਂ ਅਤੇ ਨਮੀ ਵਾਲੀਆਂ ਹਵਾਵਾਂ ਨੂੰ ਰੋਕ ਲੈਂਦੇ ਹਨ। ਇਸ ਤੋਂ ਇਲਾਵਾ ਇਹ ਪਹਾੜ ਬਾਰਿਸ਼ ਵਾਲੇ ਬੱਦਲਾਂ ਨੂੰ ਵੀ ਰੋਕ ਲੈਂਦੇ ਹਨ, ਜਿਸ ਕਾਰਨ Death Valley ਉੱਤਰੀ ਅਮਰੀਕਾ ਦੀਆਂ ਸਭ ਤੋਂ ਸੁੱਕੀਆਂ ਥਾਵਾਂ ਵਿੱਚੋਂ ਇੱਕ ਹੈ। ਤੀਜਾ ਅਤੇ ਸਭ ਤੋਂ ਮਹੱਤਵਪੂਰਨ ਕਾਰਨ ਹੈ ਓਵਨ ਇਫੈਕਟ। ਸੂਰਜ ਦੀ ਰੌਸ਼ਨੀ ਘਾਟੀ ਦੀ ਸੁੱਕੀ, ਹਨੇਰੀ ਜ਼ਮੀਨ ਅਤੇ ਚੱਟਾਨਾਂ ਨੂੰ ਬਹੁਤ ਜ਼ਿਆਦਾ ਗਰਮ ਕਰ ਦਿੰਦੀ ਹੈ। ਇਹ ਗਰਮੀ ਫਿਰ ਹਵਾ ਵਿੱਚ ਫੈਲਦੀ ਹੈ। ਗਰਮ ਹਵਾ ਉੱਪਰ ਉੱਠਦੀ ਹੈ, ਪਰ ਉੱਚੇ ਪਹਾੜਾਂ ਕਾਰਨ ਬਾਹਰ ਨਹੀਂ ਨਿਕਲ ਸਕਦੀ। ਇਹ ਉੱਪਰ ਜਾ ਕੇ ਥੋੜ੍ਹੀ ਠੰਡੀ ਹੁੰਦੀ ਹੈ ਅਤੇ ਫਿਰ ਵਾਪਸ ਹੇਠਾਂ ਆਉਂਦੀ ਹੈ। ਜਦੋਂ ਇਹ ਹੇਠਾਂ ਆਉਂਦੀ ਹੈ ਤਾਂ ਇਹ ਦੁਬਾਰਾ ਦਬਾਅ ਕਾਰਨ ਹੋਰ ਵੀ ਗਰਮ ਹੋ ਜਾਂਦੀ ਹੈ। ਇਹ ਚੱਕਰ ਲਗਾਤਾਰ ਚੱਲਦਾ ਰਹਿੰਦਾ ਹੈ, ਜਿਸ ਨਾਲ ਘਾਟੀ ਇੱਕ ਕੁਦਰਤੀ ਕਨਵੈਕਸ਼ਨ ਓਵਨ ਵਾਂਗ ਬਣ ਜਾਂਦੀ ਹੈ, ਜਿੱਥੇ ਗਰਮੀ ਫਸੀ ਰਹਿੰਦੀ ਹੈ ਅਤੇ ਤਾਪਮਾਨ ਖਤਰਨਾਕ ਪੱਧਰ ਤੱਕ ਪਹੁੰਚ ਜਾਂਦਾ ਹੈ। ਹੁਣ ਗਰਮੀ ਦੇ ਨਰਕ ਤੋਂ ਚੱਲਦੇ ਹਾਂ ਧਰਤੀ 'ਤੇ ਮੌਜੂਦ ਬਰਫੀਲੇ ਨਰਕ ਵੱਲ। ਧਰਤੀ 'ਤੇ ਸਭ ਤੋਂ ਠੰਡੀ ਜਗ੍ਹਾ Vostok Station Antarctica 'ਤੇ ਤਾਪਮਾਨ ਮਾਈਨਸ ਉਨਾਨਵੇਂ ਪੁਆਇੰਟ ਦੋ ਡਿਗਰੀ ਸੈਲਸੀਅਸ ਤੱਕ ਕਿਉਂ ਡਿੱਗ ਜਾਂਦਾ ਹੈ? ਜਿਵੇਂ ਕਿ ਸਾਡੇ ਟੈਕਸਟ ਵਿੱਚ ਦੱਸਿਆ ਗਿਆ ਹੈ ਕਿ ਇਹ ਤਾਪਮਾਨ ਇੰਨਾ ਘੱਟ ਹੈ ਕਿ ਜੇਕਰ ਤੁਸੀਂ ਉਬਲਦੇ ਪਾਣੀ ਨੂੰ ਹਵਾ ਵਿੱਚ ਸੁੱਟੋ ਤਾਂ ਉਹ ਜ਼ਮੀਨ 'ਤੇ ਡਿੱਗਣ ਤੋਂ ਪਹਿਲਾਂ ਹੀ ਬਰਫ਼ ਬਣ ਜਾਵੇਗਾ। Vostok Station ਇੱਕ ਰੂਸੀ ਖੋਜ ਸਟੇਸ਼ਨ ਹੈ ਜੋ ਅੰਟਾਰਕਟਿਕਾ ਦੇ ਲਗਭਗ ਕੇਂਦਰ ਵਿੱਚ ਪੂਰਬੀ ਅੰਟਾਰਕਟਿਕ ਬਰਫ਼ ਦੀ ਚਾਦਰ ਦੇ ਉੱਪਰ ਸਥਿਤ ਹੈ। ਇੱਥੇ ਇੰਨੀ ਜ਼ਿਆਦਾ ਠੰਡ ਹੋਣ ਦੇ ਕਈ ਕਾਰਨ ਹਨ ਜੋ ਮਿਲ ਕੇ ਇੱਕ ਸੰਪੂਰਨ ਠੰਡਾ ਤੂਫਾਨ ਬਣਾਉਂਦੇ ਹਨ।
ਪਹਿਲਾ ਕਾਰਨ ਹੈ ਉਚਾਈ। Vostok Station ਸਮੁੰਦਰੀ ਤਲ ਤੋਂ ਲਗਭਗ ਚੌਂਤੀ ਸੌ ਅਠਾਸੀ ਮੀਟਰ ਦੀ ਉਚਾਈ 'ਤੇ ਸਥਿਤ ਹੈ। ਜਿੰਨੀ ਜ਼ਿਆਦਾ ਉਚਾਈ ਹੁੰਦੀ ਹੈ, ਹਵਾ ਓਨੀ ਹੀ ਪਤਲੀ ਅਤੇ ਠੰਡੀ ਹੁੰਦੀ ਹੈ। ਦੂਜਾ ਕਾਰਨ ਹੈ ਇਸ ਦੀ ਧਰੁਵੀ ਸਥਿਤੀ। ਇਹ ਦੱਖਣੀ ਧਰੁਵ ਦੇ ਨੇੜੇ ਹੈ, ਜਿਸ ਦਾ ਮਤਲਬ ਹੈ ਕਿ ਇਸ ਨੂੰ ਸਾਲ ਦੇ ਜ਼ਿਆਦਾਤਰ ਹਿੱਸੇ ਵਿੱਚ ਬਹੁਤ ਘੱਟ ਸਿੱਧੀ ਧੁੱਪ ਮਿਲਦੀ ਹੈ। ਸਰਦੀਆਂ ਵਿੱਚ ਇੱਥੇ ਕਈ ਮਹੀਨਿਆਂ ਤੱਕ ਪੂਰਨ ਹਨੇਰਾ ਯਾਨੀ ਧਰੁਵੀ ਰਾਤ ਰਹਿੰਦੀ ਹੈ। ਤੀਜਾ ਅਤੇ ਸਭ ਤੋਂ ਮਹੱਤਵਪੂਰਨ ਕਾਰਨ ਹੈ ਬਰਫ਼ ਦੀ ਵਿਸ਼ਾਲ ਚਾਦਰ। ਅੰਟਾਰਕਟਿਕਾ ਅਠਾਨਵੇਂ ਪਰਸੈਂਟ ਬਰਫ਼ ਨਾਲ ਢਕਿਆ ਹੋਇਆ ਹੈ। ਇਹ ਚਿੱਟੀ ਬਰਫ਼ ਦੀ ਇੱਕ ਵਿਸ਼ਾਲ ਸ਼ੀਸ਼ੇ ਵਾਂਗ ਕੰਮ ਕਰਦੀ ਹੈ ਅਤੇ ਸੂਰਜ ਦੀ ਲਗਭਗ ਅੱਸੀ ਪਰਸੈਂਟ ਗਰਮੀ ਨੂੰ ਵਾਪਸ ਪੁਲਾੜ ਵਿੱਚ ਪ੍ਰਤੀਬਿੰਬਿਤ ਕਰ ਦਿੰਦੀ ਹੈ। ਇਸ ਪ੍ਰਕਿਰਿਆ ਨੂੰ ਅਲਬੀਡੋ ਇਫੈਕਟ ਕਹਿੰਦੇ ਹਨ। ਇਸ ਨਾਲ ਜ਼ਮੀਨ ਗਰਮ ਹੀ ਨਹੀਂ ਹੋ ਪਾਉਂਦੀ। ਚੌਥਾ ਕਾਰਨ ਹੈ ਇੱਥੋਂ ਦਾ ਮੌਸਮ। Vostok Station ਧਰਤੀ 'ਤੇ ਸਭ ਤੋਂ ਧੁੱਪ ਵਾਲੀਆਂ ਥਾਵਾਂ ਵਿੱਚੋਂ ਇੱਕ ਹੈ, ਪਰ ਨਾਲ ਹੀ ਸਭ ਤੋਂ ਸ਼ਾਂਤ ਵੀ। ਇੱਥੇ ਬੱਦਲ ਬਹੁਤ ਘੱਟ ਹੁੰਦੇ ਹਨ। ਬੱਦਲ ਰਾਤ ਨੂੰ ਇੱਕ ਕੰਬਲ ਵਾਂਗ ਕੰਮ ਕਰਦੇ ਹਨ ਅਤੇ ਗਰਮੀ ਨੂੰ ਵਾਪਸ ਜਾਣ ਤੋਂ ਰੋਕਦੇ ਹਨ। ਪਰ ਸਾਫ਼ ਅਸਮਾਨ ਕਾਰਨ ਦਿਨ ਵੇਲੇ ਜੋ ਵੀ ਥੋੜ੍ਹੀ ਜਿਹੀ ਗਰਮੀ ਹੁੰਦੀ ਹੈ, ਉਹ ਰਾਤ ਨੂੰ ਤੇਜ਼ੀ ਨਾਲ ਵਾਪਸ ਪੁਲਾੜ ਵਿੱਚ ਚਲੀ ਜਾਂਦੀ ਹੈ, ਜਿਸ ਨਾਲ ਤਾਪਮਾਨ ਬਹੁਤ ਤੇਜ਼ੀ ਨਾਲ ਡਿੱਗਦਾ ਹੈ। ਮਨੁੱਖੀ ਸਰੀਰ ਅਜਿਹੇ ਅਤੇ ਅਤਿ ਤਾਪਮਾਨਾਂ ਦਾ ਸਾਹਮਣਾ ਕਿਵੇਂ ਕਰਦਾ ਹੈ ਅਤੇ ਇਸ ਦੀਆਂ ਹੱਦਾਂ ਕੀ ਹਨ? ਮਨੁੱਖੀ ਸਰੀਰ ਇੱਕ ਅਦਭੁਤ ਮਸ਼ੀਨ ਹੈ, ਪਰ ਇਸ ਦੀ ਵੀ ਆਪਣੀ ਇੱਕ ਸੀਮਾ ਹੈ। ਸਾਡਾ ਸਰੀਰ ਲਗਭਗ ਸੈਂਤੀ ਡਿਗਰੀ ਸੈਲਸੀਅਸ ਦੇ ਇੱਕ ਬਹੁਤ ਹੀ ਤੰਗ ਤਾਪਮਾਨ ਸੀਮਾ ਵਿੱਚ ਕੰਮ ਕਰਨ ਲਈ ਬਣਿਆ ਹੈ। ਜਦੋਂ ਉਹ ਬਾਹਰੀ ਤਾਪਮਾਨ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਜਿਵੇਂ ਕਿ Death Valley ਵਿੱਚ, ਤਾਂ ਸਾਡਾ ਸਰੀਰ ਆਪਣੇ ਆਪ ਨੂੰ ਠੰਡਾ ਰੱਖਣ ਲਈ ਪਸੀਨਾ ਵਹਾਉਂਦਾ ਹੈ। ਪਸੀਨੇ ਦੇ ਵਾਸ਼ਪੀਕਰਨ ਨਾਲ ਸਾਡੀ ਚਮੜੀ ਠੰਡੀ ਹੁੰਦੀ ਹੈ, ਪਰ ਬਹੁਤ ਜ਼ਿਆਦਾ ਗਰਮੀ ਵਿੱਚ ਇਹ ਸਿਸਟਮ ਫੇਲ ਹੋ ਸਕਦਾ ਹੈ। ਜੇਕਰ ਅਸੀਂ ਲੋੜੀਂਦਾ ਪਾਣੀ ਨਹੀਂ ਪੀਂਦੇ ਤਾਂ ਸਾਨੂੰ ਡੀਹਾਈਡਰੇਸ਼ਨ ਹੋ ਜਾਂਦੀ ਹੈ। ਸਰੀਰ ਦਾ ਤਾਪਮਾਨ ਵਧਣ ਨਾਲ ਹੀਟ ਐਗਜ਼ੌਸ਼ਨ ਹੋ ਸਕਦਾ ਹੈ, ਜਿਸ ਵਿੱਚ ਚੱਕਰ ਆਉਣਾ ਤੇ ਕਮਜ਼ੋਰੀ ਮਹਿਸੂਸ ਹੁੰਦੀ ਹੈ। ਜੇਕਰ ਸਰੀਰ ਦਾ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਚਲਾ ਜਾਂਦਾ ਹੈ ਤਾਂ ਇਹ ਹੀਟ ਸਟ੍ਰੋਕ ਦਾ ਕਾਰਨ ਬਣ ਸਕਦਾ ਹੈ, ਜੋ ਕਿ ਇੱਕ ਮੈਡੀਕਲ ਐਮਰਜੈਂਸੀ ਹੈ। ਇਸ ਵਿੱਚ ਸਰੀਰ ਦਾ ਠੰਡਾ ਕਰਨ ਵਾਲਾ ਸਿਸਟਮ ਪੂਰੀ ਤਰ੍ਹਾਂ ਬੰਦ ਹੋ ਜਾਂਦਾ ਹੈ ਅਤੇ ਦਿਮਾਗ ਅਤੇ ਹੋਰ ਅੰਦਰੂਨੀ ਅੰਗਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ, ਜੋ ਮੌਤ ਦਾ ਕਾਰਨ ਵੀ ਬਣ ਸਕਦਾ ਹੈ। ਇਸ ਦੇ ਉਲਟ ਬਹੁਤ ਜ਼ਿਆਦਾ ਠੰਡ, ਜਿਵੇਂ ਕਿ Vostok Station 'ਤੇ, ਹੋਰ ਵੀ ਖਤਰਨਾਕ ਹੋ ਸਕਦੀ ਹੈ। ਸਾਡਾ ਸਰੀਰ ਠੰਡ ਵਿੱਚ ਕੰਬ ਕੇ ਗਰਮੀ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਮਾਈਨਸ ਉਨਾਨਵੇਂ ਪੁਆਇੰਟ ਦੋ ਡਿਗਰੀ ਸੈਲਸੀਅਸ ਵਰਗੇ ਤਾਪਮਾਨ ਵਿੱਚ ਇਹ ਨਾਕਾਫ਼ੀ ਹੈ। ਸਭ ਤੋਂ ਪਹਿਲਾ ਖਤਰਾ ਹੈ ਫਰੋਸਟ ਬਾਈਟ, ਜਿਸ ਵਿੱਚ ਸਰੀਰ ਦੇ ਬਾਹਰੀ ਹਿੱਸੇ ਜਿਵੇਂ ਕਿ ਉਂਗਲਾਂ, ਪੈਰ, ਨੱਕ ਅਤੇ ਕੰਨ ਦਾ ਟਿਸ਼ੂ ਜੰਮ ਜਾਂਦਾ ਹੈ, ਜਿਸ ਨਾਲ ਉਹ ਹਮੇਸ਼ਾ ਲਈ ਨੁਕਸਾਨਿਆ ਜਾ ਸਕਦਾ ਹੈ। ਇਸ ਤੋਂ ਵੀ ਵੱਡਾ ਖਤਰਾ ਹੈ ਹਾਈਪੋਥਰਮੀਆ, ਜਿਸ ਵਿੱਚ ਸਰੀਰ ਦਾ ਅੰਦਰੂਨੀ ਤਾਪਮਾਨ ਖਤਰਨਾਕ ਪੱਧਰ ਤੱਕ ਡਿੱਗ ਜਾਂਦਾ ਹੈ। ਜਦੋਂ ਅਜਿਹਾ ਹੁੰਦਾ ਹੈ ਤਾਂ ਦਿਲ ਦੀ ਧੜਕਣ ਅਤੇ ਸਾਹ ਹੌਲੀ ਹੋ ਜਾਂਦੇ ਹਨ, ਵਿਅਕਤੀ ਉਲਝਣ ਵਿੱਚ ਪੈ ਜਾਂਦਾ ਹੈ ਅਤੇ ਅੰਤ ਵਿੱਚ ਬੇਹੋਸ਼ ਹੋ ਕੇ ਮੌਤ ਹੋ ਸਕਦੀ ਹੈ। Vostok Station 'ਤੇ ਰਹਿਣ ਵਾਲੇ ਵਿਗਿਆਨੀਆਂ ਨੂੰ ਬਚਣ ਲਈ ਕਈ ਪਰਤਾਂ ਵਾਲੇ ਖਾਸ ਕੱਪੜੇ, ਗਰਮ ਕੀਤੇ ਹੋਏ ਦਸਤਾਨੇ ਅਤੇ ਜੁੱਤੇ ਅਤੇ ਵਿਸ਼ੇਸ਼ ਸਾਹ ਲੈਣ ਵਾਲੇ ਮਾਸਕ ਪਹਿਨਣੇ ਪੈਂਦੇ ਹਨ। Vostok Station ਤਾਂ ਇੱਕ ਖੋਜ ਕੇਂਦਰ ਹੈ, ਪਰ ਦੁਨੀਆ ਦਾ ਸਭ ਤੋਂ ਠੰਡਾ ਵਸਦਾ ਹੋਇਆ ਪਿੰਡ ਕਿਹੜਾ ਹੈ ਜਿੱਥੇ ਲੋਕ ਸਾਰਾ ਸਾਲ ਰਹਿੰਦੇ ਹਨ? ਇਹ ਸਥਾਨ ਹੈ ਓਇਮਯਾਕੋਨ, ਰੂਸ ਦੇ ਸਾਈਬੇਰੀਆ ਖੇਤਰ ਵਿੱਚ ਸਥਿਤ ਇੱਕ ਛੋਟਾ ਜਿਹਾ ਪਿੰਡ। ਇਸ ਨੂੰ ਠੰਡ ਦਾ ਧਰੁਵ ਵੀ ਕਿਹਾ ਜਾਂਦਾ ਹੈ। ਇੱਥੇ ਲਗਭਗ ਪੰਜ ਸੌ ਲੋਕ ਰਹਿੰਦੇ ਹਨ ਅਤੇ ਉਹਨਾਂ ਨੇ ਆਪਣੇ ਆਪ ਨੂੰ ਦੁਨੀਆ ਦੇ ਸਭ ਤੋਂ ਕਠੋਰ ਮੌਸਮਾਂ ਵਿੱਚੋਂ ਇੱਕ ਵਿੱਚ ਰਹਿਣ ਲਈ ਢਾਲ ਲਿਆ ਹੈ। ਓਇਮਯਾਕੋਨ ਵਿੱਚ ਸਰਦੀਆਂ ਵਿੱਚ ਔਸਤ ਤਾਪਮਾਨ ਮਾਈਨਸ ਪੰਜਾਹ ਡਿਗਰੀ ਸੈਲਸੀਅਸ ਰਹਿੰਦਾ ਹੈ ਅਤੇ ਇੱਥੇ ਰਿਕਾਰਡ ਕੀਤਾ ਗਿਆ ਸਭ ਤੋਂ ਘੱਟ ਤਾਪਮਾਨ ਮਾਈਨਸ ਇਕਹੱਤਰ ਪੁਆਇੰਟ ਦੋ ਡਿਗਰੀ ਸੈਲਸੀਅਸ ਹੈ। ਇਸ ਠੰਡ ਵਿੱਚ ਜ਼ਿੰਦਗੀ ਬਹੁਤ ਵੱਖਰੀ ਹੁੰਦੀ ਹੈ। ਲੋਕ ਜ਼ਿਆਦਾਤਰ ਮੀਟ ਖਾਂਦੇ ਹਨ ਕਿਉਂਕਿ ਇੱਥੇ ਫਸਲਾਂ ਉਗਾਉਣਾ ਅਸੰਭਵ ਹੈ। ਗੱਡੀਆਂ ਦੇ ਇੰਜਣ ਨੂੰ ਦਿਨ ਭਰ ਚਾਲੂ ਰੱਖਣਾ ਪੈਂਦਾ ਹੈ, ਨਹੀਂ ਤਾਂ ਉਹ ਜੰਮ ਜਾਣਗੇ। ਜੇਕਰ ਕੋਈ ਵਿਅਕਤੀ ਐਨਕਾਂ ਪਹਿਨਦਾ ਹੈ ਤਾਂ ਉਹ ਉਸ ਦੇ ਚਿਹਰੇ ਨਾਲ ਚਿਪਕ ਜਾਂਦੀਆਂ ਹਨ। ਪੈਨ ਦੀ ਸਿਆਹੀ ਜੰਮ ਜਾਂਦੀ ਹੈ ਅਤੇ ਬੱਚੇ ਉਦੋਂ ਤੱਕ ਸਕੂਲ ਜਾਂਦੇ ਹਨ ਜਦੋਂ ਤੱਕ ਤਾਪਮਾਨ ਮਾਈਨਸ ਪਚਵੰਜਾ ਡਿਗਰੀ ਸੈਲਸੀਅਸ ਤੋਂ ਹੇਠਾਂ ਨਹੀਂ ਚਲਾ ਜਾਂਦਾ। ਇੱਥੋਂ ਦੇ ਲੋਕ ਕੁਦਰਤ ਦੀ ਇਸ ਅੱਤ ਦੀ ਠੰਡ ਦਾ ਸਨਮਾਨ ਕਰਦੇ ਹਨ ਅਤੇ ਉਹਨਾਂ ਨੇ ਇਸ ਨਾਲ ਜਿਉਣ ਦੇ ਤਰੀਕੇ ਸਿੱਖ ਲਏ ਹਨ। ਉਹ ਫਰ ਦੇ ਬਣੇ ਹੋਏ ਬਹੁਤ ਗਰਮ ਕੱਪੜੇ ਪਹਿਨਦੇ ਹਨ ਅਤੇ ਆਪਣੇ ਘਰਾਂ ਨੂੰ ਬਹੁਤ ਚੰਗੀ ਤਰ੍ਹਾਂ ਕਵਰ ਕਰਕੇ ਰੱਖਦੇ ਹਨ। ਓਇਮਯਾਕੋਨ ਮਨੁੱਖੀ ਅਨੁਕੂਲਨ ਅਤੇ ਸਹਿਣਸ਼ੀਲਤਾ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ, ਜੋ ਦਰਸਾਉਂਦਾ ਹੈ ਕਿ ਇਨਸਾਨ ਸਭ ਤੋਂ ਮੁਸ਼ਕਲ ਹਾਲਾਤਾਂ ਵਿੱਚ ਵੀ ਆਪਣਾ ਘਰ ਬਣਾ ਸਕਦਾ ਹੈ। ਭਾਵੇਂ Death Valley ਅਤੇ Vostok Station ਹਵਾ ਦੇ ਤਾਪਮਾਨ ਦੇ ਅਧਿਕਾਰਤ ਰਿਕਾਰਡ ਰੱਖਦੇ ਹਨ, ਕੀ ਕੋਈ ਅਜਿਹੀ ਜਗ੍ਹਾ ਹੈ ਜਿੱਥੇ ਜ਼ਮੀਨ ਇੰਨੀ ਗਰਮ ਹੋ ਜਾਂਦੀ ਹੈ ਕਿ ਤੁਸੀਂ ਉਸ 'ਤੇ ਆਮਲੇਟ ਬਣਾ ਸਕਦੇ ਹੋ? ਜੀ ਹਾਂ, ਜਦੋਂ ਅਸੀਂ ਜ਼ਮੀਨੀ ਤਾਪਮਾਨ ਦੀ ਗੱਲ ਕਰਦੇ ਹਾਂ ਤਾਂ ਰਿਕਾਰਡ ਬਦਲ ਜਾਂਦੇ ਹਨ। ਈਰਾਨ ਵਿੱਚ ਸਥਿਤ ਲੂਤ ਮਾਰੂਥਲ ਦੁਨੀਆ ਦੀਆਂ ਸਭ ਤੋਂ ਗਰਮ ਥਾਵਾਂ ਵਿੱਚੋਂ ਇੱਕ ਹੈ। ਇੱਥੇ ਨਾਸਾ ਦੇ ਸੈਟੇਲਾਈਟਾਂ ਨੇ ਜ਼ਮੀਨ ਦੀ ਸਤ੍ਹਾ ਦਾ ਤਾਪਮਾਨ ਸੱਤਰ ਪੁਆਇੰਟ ਸੱਤ ਡਿਗਰੀ ਸੈਲਸੀਅਸ ਤੋਂ ਵੀ ਵੱਧ ਦਰਜ ਕੀਤਾ ਹੈ। ਇਹ ਹਵਾ ਦੇ ਤਾਪਮਾਨ ਨਾਲੋਂ ਬਹੁਤ ਜ਼ਿਆਦਾ ਹੈ ਕਿਉਂਕਿ ਇੱਥੋਂ ਦੀਆਂ ਗੂੜ੍ਹੇ ਰੰਗ ਦੀਆਂ ਚਟਾਨਾਂ ਸੂਰਜ ਦੀ ਗਰਮੀ ਨੂੰ ਬਹੁਤ ਜ਼ਿਆਦਾ ਸੋਖਦੀਆਂ ਹਨ। ਇਸੇ ਤਰ੍ਹਾਂ ਠੰਡ ਦੇ ਮਾਮਲੇ ਵਿੱਚ ਵੀ ਸੈਟੇਲਾਈਟਾਂ ਨੇ Vostok Station ਦੇ ਰਿਕਾਰਡ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਦੋ ਹਜ਼ਾਰ ਦਸ ਅਤੇ ਦੋ ਹਜ਼ਾਰ ਤੇਰਾਂ ਵਿੱਚ ਅੰਟਾਰਕਟਿਕ ਪਠਾਰ 'ਤੇ ਕੁਝ ਥਾਵਾਂ 'ਤੇ ਬਰਫ਼ ਦੀ ਸਤ੍ਹਾ ਦਾ ਤਾਪਮਾਨ ਮਾਈਨਸ ਤਰਾਨਵੇਂ ਪੁਆਇੰਟ ਦੋ ਡਿਗਰੀ ਸੈਲਸੀਅਸ ਅਤੇ ਇੱਥੋਂ ਤੱਕ ਕਿ ਮਾਈਨਸ ਅਠਾਨਵੇਂ ਡਿਗਰੀ ਸੈਲਸੀਅਸ ਤੱਕ ਵੀ ਦਰਜ ਕੀਤਾ ਗਿਆ ਹੈ। ਇਹ ਧਰਤੀ 'ਤੇ ਦਰਜ ਕੀਤੇ ਗਏ ਸਭ ਤੋਂ ਠੰਡੇ ਤਾਪਮਾਨ ਹਨ। ਹਾਲਾਂਕਿ ਇਹ ਅਧਿਕਾਰਿਤ ਵਿਸ਼ਵ ਰਿਕਾਰਡ ਨਹੀਂ ਹਨ, ਕਿਉਂਕਿ ਵਿਸ਼ਵ ਮੌਸਮ ਵਿਗਿਆਨ ਸੰਗਠਨ ਦੇ ਨਿਯਮਾਂ ਅਨੁਸਾਰ ਰਿਕਾਰਡ ਹਵਾ ਦੇ ਤਾਪਮਾਨ ਦਾ ਹੋਣਾ ਚਾਹੀਦਾ ਹੈ, ਜੋ ਕਿ ਜ਼ਮੀਨ ਤੋਂ ਕੁਝ ਮੀਟਰ ਉੱਪਰ ਮਾਪਿਆ ਜਾਂਦਾ ਹੈ, ਨਾ ਕਿ ਸਿੱਧਾ ਜ਼ਮੀਨ ਦੀ ਸਤ੍ਹਾ ਦਾ। ਪਰ ਇਹ ਮਾਪ ਸਾਨੂੰ ਇਹ ਜ਼ਰੂਰ ਦੱਸਦੇ ਹਨ ਕਿ ਸਾਡਾ ਗ੍ਰਹਿ ਕਿੰਨਾ ਅੱਤ ਦਾ ਹੋ ਸਕਦਾ ਹੈ ਅਤੇ ਇੱਥੇ ਅਜਿਹੇ ਹਾਲਾਤ ਮੌਜੂਦ ਹਨ ਜੋ ਸਾਡੀ ਕਲਪਨਾ ਤੋਂ ਵੀ ਪਰੇ ਹਨ। ਤਾਂ ਦੋਸਤੋ, ਇਹ ਸੀ ਧਰਤੀ ਦੇ ਸਭ ਤੋਂ ਗਰਮ ਅਤੇ ਸਭ ਤੋਂ ਠੰਡੇ ਸਥਾਨਾਂ ਦੀ ਯਾਤਰਾ। ਅਸੀਂ ਦੇਖਦੇ ਹਾਂ ਕਿ ਕਿਵੇਂ ਅਲ ਅਜ਼ੀਜ਼ੀਆ ਦਾ ਨੱਬੇ ਸਾਲ ਪੁਰਾਣਾ ਰਿਕਾਰਡ ਇੱਕ ਵਿਗਿਆਨਿਕ ਜਾਂਚ ਤੋਂ ਬਾਅਦ ਟੁੱਟ ਗਿਆ ਅਤੇ Death Valley ਨੇ ਆਪਣਾ ਸਹੀ ਸਥਾਨ ਦੁਬਾਰਾ ਹਾਸਲ ਕੀਤਾ। ਅਸੀਂ ਅੰਟਾਰਕਟਿਕਾ ਦੇ ਦਿਲ ਵਿੱਚ ਸਥਿਤ Vostok Station ਦੀ ਬਰਫੀਲੀ ਦੁਨੀਆ ਨੂੰ ਦੇਖਿਆ ਅਤੇ ਜਾਣਿਆ ਕਿ ਉੱਥੇ ਇੰਨੀ ਠੰਡ ਕਿਉਂ ਹੈ। ਇਹ ਅੱਤ ਦੇ ਸਥਾਨ ਸਾਨੂੰ ਡਰਾ ਸਕਦੇ ਹਨ, ਪਰ ਇਹ ਸਾਡੇ ਗ੍ਰਹਿ ਦੇ ਗੁੰਝਲਦਾਰ ਜਲਵਾਯੂ ਪ੍ਰਣਾਲੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਹ ਸਾਨੂੰ ਯਾਦ ਦਿਵਾਉਂਦੇ ਹਨ ਕਿ ਜੀਵਨ ਕਿੰਨਾ ਨਾਜ਼ੁਕ ਹੈ ਅਤੇ ਇਹ ਕਿੰਨੇ ਖਾਸ ਹਾਲਾਤਾਂ ਵਿੱਚ ਵੀ ਵੱਧ ਫੁੱਲ ਸਕਦਾ ਹੈ। ਇਹ ਸਾਨੂੰ ਉਸ ਸੰਤੁਲਨ ਦੀ ਯਾਦ ਦਿਵਾਉਂਦੇ ਹਨ ਜਿਸ ਨੇ ਧਰਤੀ ਦੇ ਜ਼ਿਆਦਾਤਰ ਹਿੱਸਿਆਂ ਨੂੰ ਸਾਡੇ ਰਹਿਣ ਦੇ ਯੋਗ ਬਣਾਇਆ ਹੈ। ਜਿਵੇਂ-ਜਿਵੇਂ ਸਾਡਾ ਗ੍ਰਹਿ ਜਲਵਾਯੂ ਪਰਿਵਰਤਨ ਦਾ ਸਾਹਮਣਾ ਕਰ ਰਿਹਾ ਹੈ, ਇਹਨਾਂ ਅੱਤ ਦੇ ਸਥਾਨਾਂ ਦਾ ਅਧਿਐਨ ਕਰਨਾ ਹੋਰ ਵੀ ਮਹੱਤਵਪੂਰਨ ਹੋ ਜਾਂਦਾ ਹੈ, ਤਾਂ ਜੋ ਅਸੀਂ ਆਪਣੇ ਗ੍ਰਹਿ ਦੇ ਭਵਿੱਖ ਨੂੰ ਬਿਹਤਰ ਢੰਗ ਨਾਲ ਸਮਝ ਸਕੀਏ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਅੱਤ ਦੀ ਯਾਤਰਾ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਧਰਤੀ ਦੇ ਇਹਨਾਂ ਅੱਤ ਦੇ ਸਥਾਨਾਂ ਬਾਰੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।